ਸੁਭਾਅ ਚੱਗੀ ਘਬਾਓ ਬਈ ਪਲੀਜ਼ ਬਹੁਤ ਆ ਬੋਲ ਦੇ ਰਿਹਾ ਨੇ ਜਵਾਨ ਜੰਨਵਰ ਯਾਰ ਪਲੀਜ਼ ਯਾਰ ਓਏ ੱੱੱ ਘੱਟੀ ਘਬਾਓ ਬਾਈ ਇਹਨੂੰ ਘੱਟੀ ਘਬਾਓ ਓਏ ਇਹ ਬਾਈ ਐਂ ਮਾਰ ਦੇਣਗੇ ਵੀਡੀਓ ਬਣਾ ਬਣਾ ਕੇ ਘੱਟੀ ਘਬਾਓ ਇਹ ਮੇਰਾ ਨਾਮ ਕਮਨਪਾਲ ਸਿੰਘ ਹੈ ਜੀ ਤੇ ਮੇਰਾ ਪਿੰਡ ਜੀ ਤੌਲਾ ਕਿੰਗਰਾ ਜੀ ਤੇ ਇੱਥੇ ਪਿਛਲੇ ਕਾਫੀ ਦਿਨਾਂ ਤੋਂ ਨਾਲ ਜੀ ਜਿਹੜਾ ਲਾਲਬਾਈ ਰਜਵਾਹ ਹੈ ਇਸਦੇ ਅਸੀਂ ਹਿੱਸੇਦਾਰ ਆਂ ਠੀਕ ਹੈ ਜੀ ਇਸ ਰਜਵਾਹੇ ਦੇ ਵਿੱਚ ਪਿਛਲੇ ਦਿਨਾਂ ਤੋਂ 7-8 ਫੁੱਟ ਦਾ ਇੱਕ ਘੜਿਆਲ ਦੇਖਿਆ ਗਿਆ ਜਿਸ ਨੂੰ ਵੱਖ-ਵੱਖ ਲੋਕਾਂ ਵੱਲੋਂ ਥੋੜੇ-ਥੋੜੇ ਟਾਈਮ ਬਾਅਦ ਦੇਖਿਆ ਜਾ ਰਿਹਾ ਤੇ ਇਸ ਨੂੰ ਫੜਨ ਜਾਂ ਰੈਸਕਿਊ ਕਰਨ ਲਈ ਅਸੀਂ ਪ੍ਰਗਟ ਸਿੰਘ ਸੰਧੂ ਵਰਗਿਆਂ ਨਾਲ ਥੋੜਾ ਸੰਪਰਕ ਬਣਾਇਆ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇਹਨਾਂ ਨੂੰ ਰੈਸਕਿਊ ਕਰਕੇ ਇੱਥੋਂ ਲਜਾਇਆ ਜਾਵੇ ਤਾਂ ਕਿ ਇੱਥੇ ਕਿਸੇ ਤਰੀਕੇ ਦਾ ਕੋਈ ਮarli ਜਾਂ ਜਾਨੀ ਨੁਕਸਾਨ ਨਾ ਹੋ ਸਕੇ ਜੀ ਕਿਉਂਕਿ ਹੁਣ ਆਪਾਂ ਮੋਗਾ ਛੱਡਣਾ ਹੈ ਬੰਦ ਕਰਨਾ ਹੈ ਤੇ ਇਹਦੇ ਲਈ ਆਪ ਨੂੰ ਪਾਣੀ ਚ ਉਤਰਨਾ ਪੈਂਦਾ ਜੀ ਅੱਛਾ ਤਾਂ ਹੋ ਸਕਦਾ ਨੁਕਸਾਨ ਪਰ ਕਿਵੇਂ ਹੋਇਆ ਤੁਹਾਡਾ ਅਗੇ ਗੱਲ ਅਸੀਂ ਇਹਨਾਂ ਦੀ ਇੰਸਟਾਗ੍ਰam ਤੇ ਵੀਡੀਓਜ਼ ਦੇਖਦੇ ਰਹਿੰਦੇ ਹਾਂ ਹੈ ਨਾ ਵੀ ਇਹ ਜਿਹੜੇ ਮਤਲਬ ਨਹਿਰਾਂ ਦੇ ਵਿੱਚ ਕੋਈ ਹਾਦਸਾ ਹੋ ਜਾਂਦਾ ਲਾਸ਼ਾਂ ਵਗੈਰਾ ਕੱਢਦੇ ਰਹਿੰਦੇ ਜਾਂ ਕੜਿਹਾਲ ਜਾਂ ਹੋਰ ਮਗਰਮਚ ਫੜਦੇ ਰਹਿੰਦੇ ਆ ਤਾਂ ਅਸੀਂ ਉੱਥੋਂ ਇਹਨਾਂ ਦੀ ਵੀਡੀਓ ਦੇਖੀ ਕਿ ਅਸੀਂ ਇਹਨਾਂ ਨਾਲ ਸੰਪਰ ਇਹ ਹੈਗਾ ਜੀ 8 ਫੁੱਟ ਦਾ ਇੱਥੇ ਘਟੋ ਘਟਾ ਜੀ 2 ਮਹੀਨਿਆਂ ਦੇ ਆਸ-ਪਾਸੇ ਸਮਾਂ ਹੋ ਗਿਆ ਇਹਨੂੰ ਇੱਥੇ ਫਿਰ ਦੇ ਨੂੰ ਨੁਕਸਾਨ ਹਜੇ ਤੱਕ ਕਿਸੇ ਨੂੰ ਨਹੀਂ ਪਹਚਾਇਆ ਦਿੱਕਤ ਹੈਗੀ ਹੈ ਜੀ ਬਿਲਕੁਲ ਕਿਉਂਕਿ ਇੱਕਦਾਂ ਜੇ ਕਿਸੇ ਨੂੰ ਨੌਲੇਜ ਹੋਊਗੀ ਉਹ ਬੰਦਾ ਤਾਂ ਇਸ ਤੋਂ ਘਟ ਡਰੂਗਾ ਜੀ ਕਿਉਂਕਿ ਆਪਾਂ ਨੂੰ ਪਤਾ ਵੀ ਆਪਾਂ ਇਹ ਤੋਂ ਸੇਫ ਦੂਰੀ ਤੇ ਰਹਿਵਾਂਗੇ ਤਾਂ ਆਪਾਂ ਨੁਕਸਾਨ ਨਹੀਂ ਕਰਦਾ ਕਈ ਵਾਰੀ ਕੋਈ ਅਚਾਨਕ ਕੋਈ ਬੰਦਾ ਕੰਮ ਕਰ ਰਿਹਾ ਜਾਂ ਆਪਣੀ ਲੇਬਰ ਹੈ ਉਹ ਇਸ ਇਸ ਗੱਲ ਤੋਂ ਡਰਦੇ ਆ ਕੰਮ ਨਹੀਂ ਕਰਦੇ ਅੱਜ ਨਹੀਂ ਹਾਲੇ ਤੱਕ ਦੇਖਿਆ ਗਿਆ ਕਿਉਂਕਿ ਧੁੱਪ 'ਚ ਜ਼ਿਆਦਾ ਦਿਖਦਾ ਨਾ ਤੇ ਇਹਨੂੰ ਪਿਛਲੇ ਦਿਨਾਂ ਦੇ ਵਿੱਚ ਤੁਪ ਉਹ ਪਾਣੀ ਜੋ ਬਾਹਰ ਆ ਜਾਂਦਾ ਫਿਰ ਅੰਦਰ ਜਾਵਦਾ ਪਾਣੀ ਤਾਂ ਬਹੁਤ ਚੱਲੀ ਜਾਂਦਾ ਸੀ ਪਹਿਲਾਂ ਤੇ ਪਰ ਅਸੀਂ ਨਹਿਰੀ ਮੈਕਮੇ ਨਾਲ ਸੰਪਰਕ ਬਣਾਇਆ ਜੇਈ ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਐਕਸ਼ਨ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਦਿੱਤੀ ਆ ਤੇ ਉਹਨਾਂ ਨੇ ਮਾਰਕ ਕਰਨ ਤੋਂ ਬਾਅਦ ਇਹ ਪਾਣੀ ਘਟਾਇਆ ਗਿਆ ਤੇ ਬਿਲਕੁਲ ਬੰਦ ਕੀਤਾ ਗਿਆ ਮੈਕਵੇ ਵੱਲੋਂ ਅਸੀਂ ਸੰਪਰਕ ਕੀਤਾ ਸੀ ਕਿਉਂਕਿ ਉਹਨਾਂ ਨੇ ਏਡੀ ਕੋ ਤਰਜੀਹ ਨਹੀਂ ਦਿੱਤੀ ਅੱਛਾ ਤਾਂ ਕਰਕੇ ਹੀ ਸਾਨੂੰ ਪ੍ਰਗਟ ਸਿੰਘ ਨੂੰ ਬੁਲਾਉਣਾ ਪਿਆ ਮੈਂ ਤਾਂ ਬਹੁਤ ਜ਼ਿਆਦਾ ਸ਼ਲਾਘਾ ਕਰਦੇ ਸਾਰੇ ਪਿੰਡ ਵਾਸੀ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਕਿਉਂਕਿ ਅੱਜ ਸਾਡੇ ਸਾਨੂੰ ਵੀ ਨੁਕਸਾਨ ਤੋਂ ਬਚਾਉਣਗੇ ਇੱਕ ਜੀਵ ਦੀ ਵੀ ਜਾਨ ਬਚ ਜਾਣੀ ਡਰ ਤਾਂ ਹੈ ਚਲੋ ਵੱਖਰੀ ਗੱਲ ਆ ਜੀ ਇੱਕ ਡਰਦਾ ਤਾਂ ਨਾ ਪਰ ਇਹਨਾਂ ਜੀ ਚਲੋ ਇੱਕ ਇਹ ਬਹੁਤ ਘੱਟ ਗਿਣਤੀ ਚ ਪਾਏ ਜਾਂਦੇ ਕੜੇਵਾਲਾ ਜੀ ਹੋ ਸਕਦਾ ਆਪਾਂ ਇਨਸਾਨ ਤੋਂ ਉੱਪਰ ਕੋਈ ਨਹੀਂ ਹੋ ਸਕਦਾ ਚਾਰ ਦਿਨ ਇਕੱਠੇ ਹੋ ਕੇ ਲੋਕ ਇਹਨੂੰ ਮਾਰ ਵੀ ਸਕਦੇ ਸੀ ਕਿ ਆਪਾਂ ਕਿਸੇ ਨੂੰ ਮਾਰਨ ਦਾ ਸਿਧਾਂਤ ਹੈ ਨਹੀਂਗਾ ਜੀ ਆਪਣਾ ਕਿ ਵੀ ਜੀਓ ਤੇ ਜਿਉਂਦੇ ਆਂਦੇ ਇਹਨੂੰ ਰੈਸਕਿਊ ਕਰਕੇ ਤਾਂ ਜੋ ਬਚਾਇਆ ਜਾ ਸਕੇ ਆਖਰੀ ਉਮੀਦ ਫਾਊਂਡੇਸ਼ਨ ਗੋਤਾਖਰ ਪ੍ਰਗਟ ਸਿੰਘ ਹੋਲਨਕਰੀ ਸੇਵਾ ਹਰਿਆਣਾ ਕੁਰਕ ਖੇਤਰ ਔਰ 10 ਦਿਨਾਂ ਤੋਂ ਮੇਰੇ ਕੋਲ ਇਸ ਪਿੰਡ ਤੋਂ ਵੀਡੀਓ ਕਾਲ ਕੀਤੀ ਜਾ ਰਹੀਆਂ ਸਨ ਕਿ ਇੱਕ ਬਹੁਤ ਵੱਡਾ ਕੜਿਆਲ ਹੈ 7 ਫੁੱਟ ਦੇ ਆਸ-ਪਾਸ ਦਾ ਭਾਜੀ ਤੁਸੀਂ ਆਓ ਰੈਸਕਿਊ ਕਰੋ ਇਹਨਾਂ ਨੇ ਮਹਿਕਮੇ ਨਾਲ ਗੱਲ ਕੀਤੀ ਲੇਕਿਨ ਮਹਿਕਮੇ ਨੇ ਇਹਨਾਂ ਦੀ ਮਦਦ ਨਹੀਂ ਕੀਤੀ ਸੋ ਅੱਜ ਆਪਣੀ ਟੀਮ ਦੇ 6 ਮੈਂਬਰ ਲੈ ਕੇ ਇੱਥੇ ਮੈਂ ਪਹੁੰਚਿਆ ਸਰ 2 ਘੰਟਿਆਂ ਅਸੀਂ ਇਸ ਖੰਖਾਰ ਕਰੋਕੋਡਾਇਲ ਨੂੰ ਅਗੜਿਆਲ ਨੂੰ ਰੈਸਕਿਊ ਕਰ ਲਿਆ ਮਹਿਕਮੇ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ ਜਿਵੇਂ ਮਹਿਕਮਾ ਇੱਥੇ ਪਹੁੰਚੇਗਾ ਉਹਨਾਂ ਦੇ ਹਵਾਲੇ ਅਸੀਂ ਕਰ ਦੋ ਇਹਦਾ 7 ਕੋਟ ਦੇ ਆਸ-ਪਾਸ ਲੰਬਾਈ ਹੈ ਔਰ ਕਵੈਂਟਲ ਦੇ ਆਸ-ਪਾਸ ਇਹਦਾ weight 2 ਘੰਟੇ ਦੇ ਰੈਸਕਿਊ ਦੌਰਾਨ ਇਹਨੂੰ ਫੜਦੇ ਪਾਜੀ ਮੈਂ 24 ਸਾਲਾਂ ਤੋਂ ਹੀ ਇਨਸਾਨੀਅਤ ਦੀ ਫ੍ਰੀ ਆਫ ਕੋਸ ਸੇਵਾ ਨਿਭਾ ਰਿਹਾ ਹਾਂ ਅੱਜ ਵੀ ਆਪਣੇ ਪਰਲੋਤਾਸ ਵੀ ਹਜ਼ਾਰ ਰੁਪਏ ਲਾ ਕੇ ਸਿਰਫ ਇਸ ਕਰਕੇ ਆਇਆ ਕਿ 2 ਮਹੀਨੇ ਤੋਂ ਇਸ ਏਰੀਏ ਦੇ ਜ਼ਿਮੀਦਾਰ ਵੀਰ ਕਿਸਾਨ ਵੀਰ ਡਰ ਦੇ ਮਾਹੌਲ 'ਚ ਸਨ ਖੋਪ ਸੀ ਬੱਚੇ ਨਾ ਦੇਣ ਨਿੱਕੇ ਨਿੱਕੇ ਬੱਚੇ ਆਪਣੇ ਜੋ ਆ ਡੈਡੀ ਚਾਚੇ ਤਾ ਉਹਨਾਂ ਨੇ ਮਗਰ ਚਾਹ ਪਾਣੀ ਵੀ ਲੈ ਕੇ ਸਿਰ ਰਵਾਇਤੋਂ ਨਿਕਲਦੇ ਸਨ ਸਾਰਿਆਂ ਦੇੰਦਰ ਇੱਕ ਖੌਫ ਬਣਿਆ ਹੋਇਆ ਸੀ ਉਸ ਖੌਫ ਨੂੰ ਵੇਖਦੋ ਐ ਮੈਂ ਆਪਣੀ ਚਿਰਧਰਤੀ ਬਾਜੀ ਲਾ ਕੇ ਆਪਣੀ ਟੀਮ ਲੈ ਕੇ ਆਪਣਾ ਪੱਲਾ ਖਰਚਾ ਕਰਕੇ ਇਹਨਾਂ ਲੋਕਾਂ ਦੀ ਮਦਦ ਕਰਨ ਆਇਆ ਔਰ ਉਹਦੇ ਵਿੱਚ ਮੈਂ ਕਾਮਯਾਬੀ ਹੋਇਆ ਔਰ ਇਹਨੂੰ ਫੜ ਵੀ ਬਿਲਕੁਲ ਫਰੀ ਆਫ ਕੋਸਟ ਸੇਵਾ ਬਣ ਬਸ ਇਹੀ 9729334999 9729374999 ਮੇਰਾ ਨੰਬਰ ਹੈ ਤੁਸੀਂ ਜੁੜ ਕੇ ਸਹਿਯੋਗ ਸੇਵਾ ਕਰ ਸਕਦੇ ਹੋ